ਮਿਲ ਸੰਗ ਸੋਇ ਦੇਖ ਮੋਹਿ ਪੁਰਬ ਲਿਖਿਆ ਪਾਇਆ, ਅਨੰਤ ਨਾਮ ਸਰਣ ਤਨ ਕੀ ਗਨੀ ਹਰ ਹਰ ਧਿਆਇਆ। ਵਾਰ ਮਲਾਰ ਕੀ ਮਹੱਲਾ ਪਹਿਲਾ।
ਤੇਰੀ ਕੁਰਬਾਨੀ ਬਾਬੇ ਨਾਨਕ ਦੀਆਂ ਸਹਿਜ ਸੇਤੀ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਵਾਰ
ਗੁਰੂ ਸਾਹਿਬ ਜੀਓ। ਤੁਹਾਡੇ ਅੱਗੇ ਅਰਦਾਸ ਮਾਰੀ ਜੀਓ।
ਹਾਂਜੀ ਦੋਸਤੋ, ਅੱਜ ਪ੍ਰਭਾਤ ਫੇਰੀ ਦਾ ਲਾਸਟ ਡੇ ਆ। ਧੁੰਦ ਬਹੁਤ ਜ਼ਿਆਦਾ ਪਈ ਹੋਈ ਆ, ਦਿਖਦਾ ਨਹੀਂ ਪਿਆ ਅੱਗੇ ਕੁਛ। ਤੇ ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਕਰਾਉਣੇ ਤੁਹਾਨੂੰ ਪ੍ਰਭਾਤ ਫੇਰੀ ਦੇ ਦਰਸ਼ਨ।
ਕਰ ਚੀਤ ਨਿਰੰਜਣ ਨਾਲ।
ਸੁਆਮ ਮਿਲਾਇਆ ਪ੍ਰਬੰਧਨ ਰਾਇਆ, ਚਰ ਸੁਆਮੀ ਅੰਤਰ ਜਾਮੀ ਮਿਲੇ ਗੁਣ ਪਿਆਰਿਆ, ਮਹਾਂਪੁਰਸ਼ ਸੁਪਰੀ ਗੋਬਿੰਦ ਗੁਣ ਰਸਾਰਿਆ। ਮਿਲ ਸੰਗ ਸੋਇ ਦੇਖ ਮੋਹਿ ਪੁਰਬ ਲਿਖਿਆ ਪਾਇਆ, ਅਨੰਤ ਨਾਮ ਸਰਣ ਤਨ ਕੀ ਗਨੀ ਹਰ ਹਰ ਧਿਆਇਆ। ਵਾਰ ਮਲਾਰ ਕੀ ਮਹੱਲਾ ਪਹਿਲਾ। ਰਾਣੀ ਕੈਲਾਸ ਤਥਾ ਮਹਾਦੇਵ ਕੀ ਧੁਨ ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਗੁਰ ਮਿਲਿਆ ਮਨ ਰਸੀਆ ਜਿਉ ਉਠੀ ਧਰਮ ਸੰਗਾਲ, ਸਭ ਸੇ ਹਰਿਆਵਲੀ ਸਰ ਪਰੇ ਸੋ ਪਰਤਾਲ। ਅੰਦਰ ਰਤੈ ਸਚ ਰੰਗ ਜਿਉ ਡਿਠੀ ਲਾਲ, ਕਮਲ ਬਿਗਸੇ ਸਤਨਾਮ ਰੰਗ ਗੁਰ ਕੈ ਸ਼ਬਦ ਨਿਹਾਲ। ਮਨਮੁਖ ਦੂਜੀ ਤਰਫ ਹੈ ਵੇਖੋ ਨਰ ਨਿਹਾਲ। ਪਾਈ ਪਾਤੇ ਮਿਰਗ ਜਿਉ ਸਰ ਦਿਸੈ ਜਮ ਕਾਲ, ਖੁਦ ਆਤਮ ਆਨੰਦਾ ਪੁਰੀ ਕਾਮ ਕ੍ਰੋਧ ਵਿਕਰਾਲ। ਇੰਨੀ ਅੱਖੀ ਨਦਰ ਨ ਆਵੀ ਨਿਚਰ ਸ਼ਬਦ ਨ ਕਰੇ ਵਿਚਾਰ। ਤੁਧ ਭਾਵੈ ਸੰਤੋਖੀਆ ਚੁੱਕੇ ਆਲ ਜੰਜਾਲ। ਮੂਲ ਹੈ ਗੁਰ ਸੇਵਿਆ ਗੁਰ ਪੌੜੀ ਬੋਹਿਥਾ। ਨਾਨਕ ਲਗੀ ਤਤ ਲਹੈ ਗੁਰ ਸੱਚਾ ਮਨ ਸੱਚ। ਮਹਲਾ ਪਹਿਲਾ। ਏਕੋ ਪਦ ਏਕ ਡਰੇ ਗੁਰ ਪੌੜੀ ਨਿਜ ਥਾਨ ਰੂ ਠਾਕੁਰ ਨਾਨਕਾ ਸਭ ਸੁ ਸਾਚੋ ਨਾਮ ਪੌੜੀ। ਆਪ ਨੇ ਆਪ ਸਾਜ ਆਪ ਮਹਲਾ ਦੂਜਾ। ਵੈਦਾਂ ਵੈਸ ਤੋਂ ਵੈਲਾ ਰੂਪ ਰਸਾਣ ਰਸ ਦਾਰੂ ਡੋਲ ਜਿਤ ਰੰਜੈ ਰੋਗਾਂ ਘਾਮ। ਜਿੰਦਾ ਰੂਪ ਉਠਿਆ ਤਨ ਸੁ ਵਸੀ ਆਇ। ਰੋਗ ਗਵਾਹੀ ਆਪਣਾ।
ਤੇਰੀ ਕੁਰਬਾਨੀ।
ਬਾਬੇ
ਜੋ ਆਖਿਆ ਸਮਾਈ। ਸ਼ਲੋਕ ਮਹਲਾ ਤੀਜਾ। ਨਾਨਕ ਸਲਾਈ।
ਤੇਰੀ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।
ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ, ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ।
ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ, ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ।
ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ, ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ। ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ, ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ। ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ, ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ। ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ, ਰੱਖ ਦੇ ਫਰੀਦਾ ਵੇ ਜੇ ਤੂੰ ਅੱਖ ਚੰਗਿਆੜਾ ਲੈਣਾ। ਜੇ ਤੂੰ ਅੱਖ ਚੰਗਿਆੜਾ ਲੈਣਾ, ਜੇ ਤੂੰ ਅੱਖ ਚੰਗਿਆੜਾ ਲੈਣਾ। ਜੇ ਤੂੰ ਅੱਖ ਚੰਗਿਆੜਾ ਲੈਣਾ, ਜੇ ਤੂੰ ਅੱਖ ਚੰਗਿਆੜਾ ਲੈਣਾ। ਜੇ ਤੂੰ ਅੱਖ ਚੰਗਿਆੜਾ ਲੈਣਾ, ਜੇ ਤੂੰ ਅੱਖ ਚੰਗਿਆੜਾ ਲੈਣਾ। ਜੇ ਤੂੰ ਅੱਖ ਚੰਗਿਆੜਾ ਲੈਣਾ, ਜੇ ਤੂੰ ਅੱਖ ਚੰਗਿਆੜਾ ਲੈਣਾ। ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ। ਜੀ ਜੋਹਰੀ ਸਦਵਾਰ ਜੇ ਤੂੰ ਅੱਖ ਚੰਗਿਆੜਾ ਲੈਣਾ, ਰੱਖ ਦੇ ਫਰੀਦਾ ਵੇ।
ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਪਰਮਾਤਮਾ ਮਿਹਰ ਭਰਿਆ ਹੱਥ ਰੱਖਣ, ਮੈਂ ਭਰਿਆ ਹੱਥ ਰੱਖਣ। ਵਾਹਿਗੁਰੂ।
ਬਾਬੇ ਨਾਨਕ ਦੀਆਂ ਖੁਸ਼ੀਆਂ ਜੇ ਲੈਣੀਆਂ, ਸਾਧ ਸੰਗਤ ਵਿੱਚ ਆ, ਆ ਮੇਰੇ ਪਿਆਰਿਆ, ਸਾਧ ਸੰਗਤ ਵਿੱਚ ਆ।
ਬਾਬੇ ਨਾਨਕ ਦੀਆਂ ਖੁਸ਼ੀਆਂ ਜੇ ਲੈਣੀਆਂ, ਸਾਧ ਸੰਗਤ ਵਿੱਚ
ਆ ਮੇਰੇ ਪਿਆਰਿਆ, ਸਾਧ ਸੰਗਤ ਵਿੱਚ ਆ। ਬਾਬੇ ਨਾਨਕ ਦੀਆਂ ਖੁਸ਼ੀਆਂ ਜੇ ਲੈਣੀਆਂ, ਸਾਧ ਸੰਗਤ ਵਿੱਚ ਆ, ਆ ਮੇਰੇ ਪਿਆਰਿਆ ਪਿਆਰਿਆ। ਹਉਮੈ ਵਾਲਾ
ਹਉਮੈ ਵਾਲਾ ਰੋਗ ਗਵਾ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਿਓਈ ਮੇਰੇ ਪਿਆਰਿਆ, ਸਾਧ ਸੰਗਤ ਵਿੱਚ ਆ, ਆ ਮੇਰੇ ਪਿਆਰਿਆ ਸਾਧ ਸੰਗਤ ਵਿੱਚ ਆ।
ਗੁਰੂ ਨਾਨਕ ਦੀਆਂ ਖੁਸ਼ੀਆਂ ਜੇ ਲੈਣੀਆਂ, ਸਾਧ ਸੰਗਤ ਵਿੱਚ ਆ। ਮੇਰੇ ਪਿਆਰਿਆ, ਸਾਧ ਸੰਗਤ ਵਿੱਚ ਆ।
ਮਾਇਆ ਦੇ ਗੱਫੇ ਭੇਟਾ ਕਰਦੇ ਨੇ, ਸਤਿਗੁਰੂ ਜੀ ਕਿਰਪਾ ਕਰਨ, ਸੇਵਕ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ।
ਪਾਪੀ ਜੀਰਾ ਲੋਭ ਕਰਤ ਹੈ, ਪਾਪੀ ਜੀਰਾ ਲੋਭ ਕਰਤ, ਆਜ ਕੱਲ ਉੱਠ ਜਾਏਗਾ। ਸੌਦਾ ਕਰੀ ਸੋਚ ਸੋਚ ਕੇ, ਤਨ ਤੱਕੜੀ ਤੇ ਮਨ ਵਣਜਾਰਾ। ਸੌਦਾ ਕਰੀ ਸੋਚ ਸੋਚ ਕੇ,
ਤਨ ਤੱਕੜੀ ਤੇ ਮਨ ਵਣਜਾਰਾ। ਸੌਦਾ ਕਰੀ ਸੋਚ ਸੋਚ ਕੇ, ਤਨ ਤੱਕੜੀ ਤੇ ਮਨ ਵਣਜਾਰਾ। ਸੌਦਾ ਕਰੀ ਸੋਚ ਸੋਚ ਕੇ, ਸੋਚ ਕੇ, ਤਨ ਤੱਕੜੀ ਤੇ ਮਨ ਵਣਜਾਰਾ। ਸੌਦਾ ਕਰੀ ਸੋਚ ਸੋਚ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕਾਂ ਵੱਲੋਂ ਪੰਜਾਹ ਲੱਖ ਦਮੜੇ ਮਾਇਆ ਭੇਟਾ ਆਈ, ਸਤਿਗੁਰੂ ਜੀ ਕਿਰਪਾ ਕਰਨ, ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਨਾਮਦਾਨ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ।
ਧਨ ਜੋਬਨ ਕਾ ਗਰਬ ਨ ਕੀਜੇ, ਧਨ ਜੋਬਨ ਕਾ ਗਰਬ ਨ ਕੀਜੇ।
ਧਨ ਜੋਬਨ ਕਾ ਗਰਬ ਨ ਕੀਜੇ, ਧਨ ਜੋਬਨ ਕਾ ਗਰਬ ਨ ਕੀਜੇ।
ਧਨ ਜੋਬਨ ਕਾ ਗਰਬ ਨ ਕੀਜੇ, ਧਨ ਜੋਬਨ ਕਾ ਗਰਬ ਨ ਕੀਜੇ।
ਧਨ ਜੋਬਨ ਕਾ ਗਰਬ ਨ ਕੀਜੇ, ਧਨ ਜੋਬਨ ਕਾ ਗਰਬ ਨ ਕੀਜੇ।
ਕਾਗਜ਼ ਰਾਮ ਕਿਛ ਨਾ ਬਸਾਏਗਾ, ਸੌਦਾ ਕਰੀ ਸੋਚ ਸੋਚ ਕੇ, ਤਨ ਤੱਕੜੀ ਤੇ ਮਨ ਵਣਜਾਰਾ। ਸੌਦਾ ਕਰੀ ਸੋਚ ਸੋਚ ਕੇ,
ਕੜੀ ਤੇ ਮਨ ਵਣਜਾਰਾ,
ਸੌਦਾ ਕਰੀ ਸੋਚ ਸੋਚ ਕੇ।
ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਤੇਰਾ ਬੰਦਾ।
ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ।
ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ, ਕਿਆ ਮੋਹ ਸੰਦਾ।
ਜ਼ਖਮੀ ਤੋਟ ਨਾ ਆਵਈ।
ਵੇਖ ਮਰਦਾਨਿਆਂ ਰੰਗ ਕਰਤਾਰ ਵੇ, ਵੇਖ ਮਰਦਾਨਿਆਂ ਰੰਗ ਕਰਤਾਰ ਦੇ। ਨਾਮ ਜਪਣੇ ਨੂੰ ਲਾਇਆ ਸੁੰਦਰ ਮੁਖ, ਨਾਮ ਜਪਣੇ ਨੂੰ ਲਾਇਆ, ਨਾਮ ਜਪ।
ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਇਨਸਾਫ ਦਾਨ, ਭਰੋਸਾ ਦਾਨ, ਦਾਨਾ ਸਰਦਾਰ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੱਗੇ ਜੁਗੋ ਜੁਗ ਅਟਲ ਧਰਮ ਕੈ ਜੈਕਾਰ ਖਾਲਸਾ ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪੰਥ ਦਾ ਰਾਖਾ ਆਪ ਵਾਹਿਗੁਰੂ। ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਤੇ ਨਨਕਾਣਾ ਸਾਹਿਬ ਦੇ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਆਪ ਜੀ
ਤੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ। ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਪ੍ਰਭਾਤ ਫੇਰੀ 'ਚ, ਇਹਨਾਂ ਤੋਂ ਇਲਾਵਾ ਸਮੂਹ ਪਿੰਡ ਦੀਆਂ ਸਾਰੀਆਂ ਸੰਗਤਾਂ ਪਰ ਗੁਰਦੁਆਰਾ ਸੂਚੈਆਣਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨੀ। ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਤਿਗੁਰੂ ਜੀ ਕਿਰਪਾ ਕਰਨ, ਸੇਵਕ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ, ਪਰਿਵਾਰ ਦੇ ਸਿਰ ਤੇ ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ, ਨਾਮਦਾਨ ਦੀਆਂ ਦਾਤਾਂ, ਚੜ੍ਹਦੀ ਕਲਾ ਦੀ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ, ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ, ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਇਹ ਜਨਮ ਗੁਰਾਂ ਦੇ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਦੇ ਨਨਕਾਣੇ ਸਾਹਿਬ ਦਾ,
ਜਨਮ ਗੁਰਾਂ ਦਾ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਦਾ ਨਨਕਾਣੇ ਸਾਹਿਬ ਦਾ।
ਇਹ ਜਨਮ ਗੁਰਾਂ ਦੇ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਦੇ ਨਨਕਾਣੇ ਸਾਹਿਬ ਦਾ।
ਨਾਮ ਦੀ ਕਮਾਈ ਬਾਬਾ ਨਾਨਕ ਚਾਰਦਾ, ਨਾਮ ਦੀ ਕਮਾਈ
ਮੇਰਾ ਸਤਿਗੁਰ ਚਾਰਦਾ, ਨਾਮ ਦੀ ਕਮਾਈ ਮੇਰਾ ਸਤਿਗੁਰ ਚਾਰਦਾ,
ਨਾਮ ਦੀ ਕਮਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜੋੜੇ ਬਾਹਰ ਉਤਾਰ ਲਓ, ਇਧਰੋਂ ਦੀ ਸਾਰੇ ਜਾਣੇ ਐਂਟਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਖੁਮਾਰੀ ਲਾਲ ਦਾ,
ਨਾਮ ਦੀ ਕਮਾਈ ਮੇਰਾ ਸਤਿਗੁਰ ਚਾਰਦਾ, ਨਾਮ ਦੀ ਕਮਾਈ
ਨਾਨਕ ਚਾਰਦਾ, ਨਾਮ ਦੀ ਕਮਾਈ ਬਾਬਾ ਨਾਨਕ ਚਾਰਦਾ, ਨਾਮ ਦੀ ਕਮਾਈ।
ਮੇਰਾ ਸਤਿਗੁਰ ਚਾਰਦਾ, ਨਾਮ ਦੀ ਕਮਾਈ ਮੇਰਾ ਸਤਿਗੁਰ ਚਾਰਦਾ, ਨਾਮ ਦੀ ਕਮਾਈ। ਨਾਨਕ ਨਾਮ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ। ਮਨ ਮਨ ਦੀਵੇ ਹਰਿਆ ਮੇਰਾ ਸਤਿਗੁਰ ਚਾਰਦਾ, ਨਾਮ ਦੀ ਕਮਾਈ ਬਾਬਾ ਨਾਨਕ ਚਾਰਦਾ, ਨਾਮ ਦੀ ਕਮਾਈ ਮੇਰਾ ਸਤਿਗੁਰ ਚਾਰਦਾ, ਨਾਮ ਦੀ ਕਮਾਈ ਮੇਰਾ ਸਤਿਗੁਰ ਚਾਰਦਾ, ਨਾਮ ਦੀ ਕਮਾਈ ਬਾਬਾ ਨਾਨਕ ਚਾਰਦਾ, ਨਾਮ ਦੀ ਕਮਾਈ ਮੇਰਾ ਸਤਿਗੁਰ ਚਾਰਦਾ, ਨਾਮ ਦੀ ਕਮਾਈ
ਮੇਰਾ ਸਤਿਗੁਰ ਚਾਰਦਾ, ਨਾਮ ਦੀ ਕਮਾਈ ਬਾਬਾ ਨਾਨਕ ਚਾਰਦਾ, ਨਾਮ ਦੀ ਕਮਾਈ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ।
ਤੱਤੀ ਤਵੀ ਤੇ ਤੱਤੀ ਰੇਤ ਤਪਦੀ, ਤੇ ਵੇਖੋ ਅੱਗ ਬਲਦੀ ਨਜ਼ਰ ਆਉਂਦੀ ਏ। ਉਹ ਭਾਣਾ ਮੰਨ ਲੰਘੀ ਜਾਂਦਾ ਮੰਜ਼ਿਲਾਂ ਨੇ ਭਾਰੀਆਂ, ਭਾਣਾ ਮੰਨ ਲੰਘੀ ਜਾਂਦਾ ਮੰਜ਼ਿਲਾਂ ਨੇ ਭਾਰੀਆਂ।
ਮੰਜ਼ਿਲਾਂ ਨੇ ਭਾਰੀਆਂ, ਭਾਣਾ ਮੰਨ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਪਾਰ ਬੇਅੰਤ ਸੁਆਮੀ, ਉੱਚਾ ਪਾਰ ਬੇਅੰਤ ਸੁਆਮੀ,
ਉੱਚਾ ਪਾਰ ਬੇਅੰਤ ਸੁਆਮੀ, ਉੱਚਾ ਪਾਰ ਬੇਅੰਤ ਸੁਆਮੀ,
ਉੱਚਾ ਪਾਰ ਬੇਅੰਤ ਸੁਆਮੀ, ਊਚਾ ਪਾਰ ਬੇਅੰਤ ਸੁਆਮੀ। ਜਪ ਲੋ ਸਾਸਾਂ ਦਾ ਭਰੋਸਾ ਕੋਈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਪ੍ਰੀਤਵਾਨ ਭਾਈ ਬਲਵਿੰਦਰ ਸਿੰਘ ਬੈਲਜੀਅਮ, ਉਹਨਾਂ ਵੱਲੋਂ ਸੌ ਲੱਖ ਦਮੜਾ ਮਾਇਆ ਭੇਟਾ ਹੋਇਆ। ਸਤਿਗੁਰੂ ਜੀ ਕਿਰਪਾ ਕਰਨ, ਸੇਵਕ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਪਰਿਵਾਰ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ।
ਕੱਪੜ ਰੂਪ ਸੁਹਾਵਣਾ, ਕੱਪੜ ਰੂਪ ਸੁਹਾਵਣਾ,
ਕੱਪੜ ਰੂਪ ਸੁਹਾਵਣਾ, ਕੱਪੜ ਰੂਪ ਸੁਹਾਵਣਾ,
ਕੱਪੜ ਰੂਪ ਸੁਹਾਵਣਾ, ਕੱਪੜ ਰੂਪ।
ਨਾਮ ਨੂੰ ਮੇਰਾ ਕੁਝ ਨਾ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ।
ਕੀੜੀ ਨਾ ਬੰਦਿਓ ਰਾਮਾ, ਪ੍ਰਹਲਾਦ ਡੋਲ ਜਾਂਦਾ ਏ। ਕੀੜੀ ਨਾ ਬੰਦਿਓ ਰਾਮਾ, ਪ੍ਰਹਲਾਦ ਡੋਲ ਜਾਂਦਾ।
ਕੀੜੀ ਨਾ ਬੰਦੋ ਰਮਾ, ਪ੍ਰਹਲਾਦ ਡੋਲ ਜਾਂਦਾ ਏ। ਕੀੜੀ ਨਾ ਬੰਦਿਓ ਰਮਾ, ਬੰਦੋ ਰਮਾ, ਪ੍ਰਹਲਾਦ ਡੋਲ ਜਾਂਦਾ ਏ। ਕੀੜੀ ਨਾ ਬੰਦੋ ਰਮਾ, ਪ੍ਰਹਲਾਦ ਡੋਲ ਜਾਂਦਾ।
ਏ ਕੀੜੀ ਨਾ ਬੰਦਿਓ ਰਾਮਾ, ਪ੍ਰਹਲਾਦ ਡੋਲ ਜਾਂਦਾ ਏ। ਕੀੜੀ ਨਾ ਬੰਦਿਓ ਰਾਮਾ, ਪ੍ਰਹਲਾਦ ਡੋਲ ਜਾਂਦਾ ਏ।
ਕੀੜੀ ਨਾ ਬੰਦੋ ਰਮਾ, ਪ੍ਰਹਲਾਦ ਡੋਲ ਜਾਂਦਾ ਏ। ਕੀੜੀ ਨਾ ਬੰਦੋ ਰਮਾ, ਪ੍ਰਹਲਾਦ ਡੋਲ ਜਾਂਦਾ।
ਜੇ ਪ੍ਰਹਲਾਦ ਡੋਲ ਜਾਂਦਾ ਜੀ, ਪ੍ਰਹਲਾਦ ਡੋਲ ਜਾਂਦਾ।
ਪ੍ਰਹਲਾਦ ਡੋਲ ਜਾਂਦਾ ਜੀ, ਪ੍ਰਹਲਾਦ ਡੋਲ ਜਾਂਦਾ।
ਪ੍ਰਹਲਾਦ ਡੋਲ ਜਾਂਦਾ ਜੀ, ਪ੍ਰਹਲਾਦ ਡੋਲ ਜਾਂਦਾ।
ਪ੍ਰਹਲਾਦ
ਪ੍ਰਹਲਾਦ ਡੋਲ ਜਾਂਦਾ ਏ। ਕੀੜੀ ਨਾ ਬੰਦਿਓ ਰਾਮਾ, ਪ੍ਰਹਲਾਦ ਡੋਲ ਜਾਂਦਾ।
ਕੀੜੀ ਨਾ ਬੰਦੋ ਰਮਾ, ਪ੍ਰਹਲਾਦ ਡੋਲ ਜਾਂਦਾ। ਕੀੜੀ ਨਾ ਬੰਦੋ ਰਮਾ, ਪ੍ਰਹਲਾਦ ਡੋਲ ਜਾਂਦਾ।
ਹੰਕਾਰੀਆਂ ਨਿੰਦਕਾਂ ਪੇਠ ਦੇ, ਹੰਕਾਰੀਆਂ ਨਿੰਦਕਾਂ ਪੇਠ ਦੇ।
ਹੰਕਾਰੀਆਂ ਨਿੰਦਕਾਂ ਪੇਟ ਦੇ, ਹੰਕਾਰੀਆਂ ਨਿੰਦਕਾਂ ਪੇਟ ਦੇ।
ਸਹਿਜ ਸੇਤੀ
ਮਨ ਵਜੀਆਂ ਵਧਾਈਆਂ,
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸੋਤ ਗਾਵੋ ਹਰੀ ਕੇਰਾ,
ਮਨ ਜਿਨੇ ਵਸਾਇਆ,
ਕਹੇ ਨਾਨਕ ਆਨੰਦ ਹੋਵਾ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ। ਕਹੇ ਨਾਨਕ ਮਨ ਮੇਰੇ, ਤੇਰੇ ਭਗਤਾਂ ਤੇਰੇ ਸਭ ਕਿਛ ਹੈ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਰੇ। ਨਾਮ ਜਿਨ ਕੇ ਮਨ ਵਸਿਆ,
ਆਗੇ ਸੰਗਤ ਨੇ।
ਕਹੇ ਨਾਨਕ ਸੱਚੇ ਸਾਹਿਬ ਸਾਚਾ ਨਾਮ ਮੇਰਾ ਆਧਾਰੋ। ਸ਼ਾਂਤ ਸੁਖ ਮਨ ਆਇਆ ਪਿਆਰ, ਰੀਤਾਂ ਸਭ ਪੁਜਾਈਆਂ। ਗੁਰ ਮਾਨਿਕ ਕਾ ਗੁਰ ਮਿਲੋ ਕਹੇ ਨਾਨਕ ਸੁਣੋ ਸੰਤੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਚਿਤ ਕਰ ਸਮਾਜੇ, ਵਾਜੇ ਵਾਜੇ ਕਲਾ ਨਿਕਦਾ ਤਾਰਿਆ। ਪੰਜ ਦੂਤ ਤੁਧ ਵਾਸੈ ਕੀਤੇ, ਕਾਲ ਕੰਟਕ ਮਾਰਿਆ। ਧਰਮ ਪਾਇਆ ਤੁਧ ਜਈਆਂ ਕਾ, ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖੋਆ, ਕਰੇ ਨਿਰਵਾਜੇ। ਅੰਤ ਸੁਣੋ ਵਡ ਭਾਗਿਓ, ਕਰਮ ਮਨੋਰਥ ਪੂਰੇ। ਹਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਪੂਰੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਤੇ ਪੰਡਿਤ ਕਹਤੇ ਪਵਿੱਤ, ਸਤਿਗੁਰ ਆਪਰ ਪੂਰੇ। ਸੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆਪਰ ਪੂਰੇ। ਸੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਤੋਇ ਦਾਈ ਦਾਇਆ, ਵੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਜੇ ਕਰਮ ਦੂਰ। ਕਰਮੀ ਆਪੋ ਆਪਣੀ, ਵੇਲੇ ਵੇਲੇ ਦੂਰ। ਜਿਨੀ ਨਾਮ ਧਿਆਇਆ, ਗਏ ਮੁਕਤ ਕਾਲ। ਨਾਨਕ ਤੇ ਮੁਖ ਉਜਲੇ, ਏਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮੁਕਤ ਕਾਲ। ਨਾਨਕ ਤੇ ਮੁਖ ਉਜਲੇ, ਏਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ।
ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਸਦਿਆ ਕੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਤਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ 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 ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਪਵਿੱਤਰ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਦੇਗ ਵਾਹੀ ਦੇ ਕੇ ਅੰਡੜ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ ਜੀ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ ਸਤਿਗੁਰੂ ਜੀ, ਆਪ ਜੀ ਦੀ ਮਿਹਰ ਦੇ ਸਦਕਾ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਆਪ ਜੀ ਦੇ ਪਵਿੱਤਰ ਪ੍ਰਗਟ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਆਪ ਜੀ ਦੀਆਂ ਸੰਗਤਾਂ ਵੱਲੋਂ ਪਿਛਲੇ ਦਿਨਾਂ ਤੋਂ ਸੱਚੇ ਪਾਤਸ਼ਾਹ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਸਨ। ਆਪ ਜੀ ਨੇ ਸੱਚੇ ਪਾਤਸ਼ਾਹ ਕਿਰਪਾ ਕੀਤੀ ਹੈ, ਅੱਜ ਦੇ ਦਿਨ ਸਮਾਪਤੀ ਹੋਣ ਜਾ ਰਹੀ। ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਦੇ ਨਾਲ ਆਪ ਜੀ ਦੀਆਂ ਸੰਗਤਾਂ ਨੇ ਸ਼ਬਦ ਬਾਣੀ ਪੜ੍ਹੇ, ਪਿੰਡ ਦੀ ਪਰਿਕਰਮਾ ਕਰਦੇ ਹੋਏ ਵੱਖ-ਵੱਖ ਪੜਾਵਾਂ ਥਾਣੀ ਗੁਜ਼ਰਦੇ ਹੋਏ ਸੱਚੇ ਪਾਤਸ਼ਾਹ ਆਪ ਜੀ ਦੀਆਂ ਸੰਗਤਾਂ ਨੇ ਸ਼ਬਦ ਬਾਣੀ ਸਰਵਣ ਕੀਤਾ ਹੈ। ਸੱਚੇ ਪਾਤਸ਼ਾਹ ਬਾਣੀ ਪੜ੍ਹਦਿਆਂ ਸੁਣਦਿਆਂ ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫੀ ਬਖਸ਼ ਦਿਓ, ਅੱਗੇ ਵਾਸਤੇ ਕਿਰਪਾ ਰੱਖਿਓ, ਮਿਹਰ ਰੱਖਿਓ। ਸਮੂਹ ਸੰਗਤ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਿਓ, ਪਿਛਲੇ ਔਗਣ ਬਖਸ਼ ਲਿਓ, ਆਗੇ ਮਾਰਗ ਪਾਇਓ, ਇਸੇ ਤਰ੍ਹਾਂ ਨਾਮ ਬਾਣੀ ਨਾਲ ਜੋੜੀ ਰੱਖਿਓ। ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫੀ ਬਖਸ਼ ਦਿਓ। ਹੁਣ ਸਮਾਪਤੀ ਹੈ, ਕਰੋ ਕਿਰਪਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗ ਕੀ ਤੇਰੇ ਨਿਕਟੋਂ ਵੇਲ, ਉਹ ਝੂਲੇ ਉਹ ਚੀਜੈ ਸਾਥ ਸੰਗ ਨਾਏ। ਵੇਲ ਭਾਰ ਪਰਾਈ ਸਿਰ ਚਲੇ ਚਲਿਓ ਚਾਹੇ ਬਾਟ, ਆਪਣੇ ਭਾਰੀ ਨਾ ਡਰੇ ਆਗੇ ਔਕਟ ਘਾਟ। ਵੇ ਵਰਗੇ ਲਾਦੀ ਲਾਗੀ ਠਾਂਡੀ ਕਰੇ ਪ੍ਰਕਾਰ, ਮਤ ਬਸ ਪਰਵਲਾਟ ਜਾਏ ਦੂਜੀ ਕਾਰ। ਕਬੀਰ ਇੱਕ ਮਰਨ ਤੇ ਦੋਇ ਮਰਨ, ਦੋਇ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮਰਨ, ਚਾਰ ਪੁਰਖ ਤੇ ਨਾਰ। ਬੇਦੇਖ ਦੇਖ ਜਗ ਢੂੰਢਿਆ, ਕਹੂੰ ਨਾ ਪਾਇਆ ਠੌਰ। ਜਿਨ ਹਰ ਕਾ ਨਾਮ ਨਾ ਚੇਤਿਓ, ਕਹਾਂ ਭਲਾਨੇ ਔਰ। ਨਾਨਕ ਪਰੇ ਤੇ ਬਾਣੀ ਜੋ ਹਰ ਨਾਮ ਉਦਾਸ। ਬੇਸਿੱਖ ਸਾਕਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਚਾਲੇ ਤੇ ਮਿਲਣ ਕੋ ਕੀਚੇ ਰਖਿਓ ਚੀਤ। ਵੇ ਕਾਰਨ ਬਪਰਾ ਕਿਆ ਕਰੇ, ਜੋ ਰਾਮ ਨਾ ਕਰੇ ਸਹਾਇ। ਜੇ ਜੇ ਦਾੜੀ ਪਗ ਧਰੋ, ਸੋਈ ਮੁੜ ਮੁੜ ਜਾਏ।